ਤੇ ਪਰਚਾ ਦਰਜ ਕਰੋ ਦਰਜ ਕਰੋ ਦਰਜ ਕਰੋ ਦੋਸ਼ੀਆ ਤੇ ਪਰਚਾ ਦਰਜ ਕਰੋ ਦਰਜ ਕਰੋ ਦਰਜ ਕਰੋ ਅਕਸ਼ੇ ਕੁਮਾਰ ਜਿੰਦਾਬਾਦ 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 ਅਕਸ਼ੇ ਕੁਮਾਰ ਜਿੰਦਾਬਾਦ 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 ਅਕਸ਼ੇ ਕੁਮਾਰ ਜਿੰਦਾਬਾਦ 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 ਗੁਰਦਾਬਾਦ ਮਿੱਟੀ ਮਾਰ ਦੀ ਛੇਦੀ ਖਰਾਬ ਕਰਨ ਵਾਲੇ ਜਿੰਦਾਬਾਦ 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 ਅਕਸ਼ੇ ਕੁਮਾਰ ਜਿੰਦਾਬਾਦ ਜਿੰਦਾਬਾਦ ਵਾਵਾ ਵਾਵਾ ਪਿਛਲੇ ਦਿਨ ਇੱਕ ਜੀ ਵਾਲਕੀ ਕੀ ਰੀਸ਼ੀ ਫਿਲਮ ਰੀਲੀਜ਼ ਕਰਨ ਜਾ ਰਹੇ ਨੇ ਜਿਹਦਾ ਹੂਨ ਭਵਾਨ ਵਾਲਕੀ ਦੀ ਮਹਾਰਾ ਦਾ ਠੇਕ ਮਾਰ ਕਰ ਰਹਾ ਤੇ ਇਹਦਾ ਇੱਕ ਟ੍ਰੇਲਰ YouTube ਤੇ ਰੀਲੀਜ਼ ਕੀਤਾ ਇਹਨਾਂ ਨੇ ਜਿਹਦੇ ਵਿੱਚ ਉਹਨਾਂ ਨੇ ਭਵਾਨ ਵਾਲਕੀ ਦੀ ਮਹਾਰਾ ਦੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਕਈ ਸਾਲਾਂ ਤੋਂ ਦੁਰਪੱਤੀ ਹੈ ਕਿ ਇੱਕ ਮਵਾਦਾ ਮੋਟਾ ਬਣ ਜਾਂਦਾ ਜਦ ਕਿ ਇਹ ਚੀਜ਼ਾਂ ਸਹੀ ਨਹੀਂ ਸਾਰੀਆਂ ਬਣ ਚੜ ਪੜਾਈਆਂ ਤੇ ਬੰਦੂ ਦਾ ਲੋਕਾਂ ਨੇ ਇਹ ਫਿਲਮ ਦੇ ਵਿੱਚ ਲਿਆਂਦੇ ਨੇ ਤੇ ਇਹਨਾਂ ਨੂੰ ਕੀ ਹੁੰਦਾ ਕਿ ਇਹ ਰੋਲਾ ਪੂਕਾ ਸਾਡੀ ਬਿਲਕੁਲ ਕੋਲ T.R.P. ਮਿਲਦੀ ਆ ਕੀ ਮਿਲਦੀ ਆ ਪਰ ਸਰਕਾਰਾਂ ਅੱਖਾਂ ਤੇ ਮੂਹਰ ਕਰਕੇ ਨਹੀਂ ਬੈਠੀਆਂ ਨੇ ਜਿਹੜੀ ਮੂਡ ਇਹਨਾਂ ਨੂੰ ਰਿਲੀਜ਼ ਕਰਦਾ ਫਿਰ ਚੈੱਕ ਕਰਦਾ ਜਿਹਦੇ ਵਿੱਚ ਉਹ ਸਰੀਆ ਭਗਵਾਨ ਵਾਲੀ ਕੀ ਮਾਰ ਰਿਹਾ ਅੱਖਾਂ ਤੋਂ ਬੋਲ ਰਿਹਾ ਤੇ ਇਹਦੇ ਨਾਲ ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਭਗਵਾਨ ਵਾਲੀ ਕੀ ਮਾਰਾ ਪੰਨ ਵਾਲੇ ਲੋਕ ਨੇ ਉਹ ਭੱਲੇ ਵਾਲੀ ਕੀ ਨਹੀਂ ਹੈਗੇ ਉਹ ਸਲਾਤ ਨਹੀਂ ਲੋਕਦੀ ਨਹੀਂ ਹਿੰਦੂ ਵੀ ਨੇ ਸਿੱਖ ਵੀ ਨੇ ਜਿਹੜੇ ਭਗਵਾਨ ਵਾਲੀ ਕੀ ਮਾਰਾ ਜੁਬੰਦਦੇ ਨੇ ਅੱਜ ਪੂਰੇ ਦੇਸ਼ ਭਰ ਦੇ ਵਿੱਚ ਰੌਣੀ ਲਾ ਹੋ ਰਹੀਆਂ ਨੇ ਅੱਜ ਰਾਮ ਨੂੰ ਕੌਣ ਜਾਣਦਾ ਜੇ ਭਗਵਾਨ ਵਾਲਮੀਕੀ ਮਹਾਰਾਜ ਨੇ ਨਰਮੈਣ ਲਿਖੀ ਆ ਤਾਂ ਹੀ ਭਗਵਾਨ ਰਾਮਚੰਦਰ ਨੂੰ ਲੋਕ ਜਾਣਦੇ ਨੇ ਬਾਤਾਂ ਸੀਤਾ ਨੂੰ ਜਾਣਦੇ ਨੇ ਵੀ ਲਵਕੀ ਨੂੰ ਉਹਨਾਂ ਨੇ ਉੱਥੇ ਸ਼ਰਨ ਲਾ ਉੱਥੇ ਪਾਲਿਆ ਉਹਨਾਂ ਨੂੰ ਵਿੱਦਿਆ ਦਿੱਤੀ ਤੇ ਸੀਤਾ ਨੂੰ ਸ਼ਰਨ ਦਿੱਤੀ ਤੇ ਉਹਨਾਂ ਨੂੰ ਮੰਨਣ ਵਾਲੇ ਮੈਂ ਕਹਿੰਦਾ ਕਰੋੜਾਂ ਲੋਕ ਨੇ ਪਰ ਅੱਜ ਜਦੋਂ ਅਸੀਂ ਸੜਕਾਂ ਦੇ ਦੇਖਦੇ ਇੱਥੇ ਕੰਨਾ ਵਾਲਮੀਕੀ ਸਮਾਜ ਪਰ ਸਾਡੇ ਨਾਲ ਐਡਵੋਕੇਟ ਵੀ ਆਏ ਨੇ ਸਾਡੇ ਸ਼ਹਿਰ ਦੇ ਜਿਹੜੇ ਵਪਾਰੀ ਨੇ ਉਹ ਵੀ ਆਏ ਨੇ ਜਿਹੜੇ ਕਹਿੰਦੇ ਅਸੀਂ ਸਭ ਉਹ ਵਾਲਮੀਕੀ ਦੀਵਾਰ ਨੂੰ ਬੰਦ ਕਰਾ ਰੇ ਨੇ ਪਰ ਉਹਨਾਂ ਨੂੰ ਉਹ ਤੋਂ ਇਹ ਚੀਜ਼ ਦਾ ਦੁੱਖ ਨਹੀਂ ਲੱਗਦਾ ਇਹਦੇ ਜਿੰਨਾ ਦੁੱਖ ਜ਼ਿਆਦਾ ਲੱਗਦਾ ਵਲਮਿਕੀ ਸਮਾਜ ਨੂੰ ਲੱਗਦਾ ਸਾਨੂੰ ਇਹ ਬੜਾ ਫੀਲ ਹੁੰਦਾ ਕਈ ਪਾਰਟੀਆਂ ਨੇ ਰਾਜਨੀਤਿਕ ਸਾਰੀਆਂ ਪਾਰਟੀਆਂ ਜਿਹੜੇ ਕਹਿੰਦੇ ਅਸੀਂ ਸਨਾਤਨ ਨੂੰ ਨਾਲ ਲੈ ਕੇ ਚੱਲਦੇ ਹਾਂ ਭਗਵਾਨ ਵਾਰਨਿਕੀ ਬਾਰੇ ਗੱਲ ਕਰਦੇ ਹਾਂ ਅੱਜ ਉਹ ਪਾਰਟੀਆਂ ਦੇ ਲੀਡਰ ਕਿੱਥੇ ਨੇ ਉਹ ਘਰਾਂ 'ਚ ਆਪਣੀਆਂ ਹੀ ਤਿਆਰੀਆਂ ਕਰ ਰਹੇ ਨੇ ਆਪਣੀਆਂ ਰੋਟੀਆਂ ਸੇਕ ਰਹੇ ਨੇ ਜਦੋਂ ਉਹਨਾਂ ਨੇ ਵੋਟਾਂ ਲੈਣੀਆਂ ਆਉਂਦੇ ਨੇ ਉਹ ਤੋਂ ਵਲਮਿਕੀ ਸਮਾਜ ਕੋਲੇ ਆ ਕੇ ਵੜ ਜਾਂਦੇ ਨੇ ਵੀ ਵਲਮਿਕੀ ਸਮਾਜ ਸਾਡੇ ਨਾਲ ਖੜਿਆ ਅਸੀਂ ਵਲਮਿਕੀਆਂ ਦੇ ਨਾਲ ਖੜੇ ਹਾਂ ਉਹਨਾਂ ਨਾਲ ਡਰਾਮੇबाजी ਕਰਦੇ ਨੇ ਅਸੀਂ ਸੋਨੇ ਘਰੇ ਰੋਟੀ ਖਾਂਦੇ ਆ ਤੁਹਾਡੇ ਪੈਰ ਤੋਂ ਨੇ ਸਪੈਸ਼ਲ ਸੇਵਕਾਂ ਦੇ ਪਰ ਜਦੋਂ ਸਾਡੇ ਗੁਰੂ ਬਾਰੇ ਰਹਿਬਰ ਬਾਰੇ ਕੁਝ ਬੋਲਿਆ ਜਾਂਦਾ ਅੱਜ ਉਹ ਧੂਰੀ ਦੇ ਮੈਂ ਕਿਹਾ ਪੂਰੇ ਪੰਜਾਬ ਦੇ ਪੂਰੇ ਦੇਸ਼ ਦੇ ਉਹ ਲੀਡਰ ਕਿੱਥੇ ਨੇ ਉਹ ਮਰ ਗਏ ਅੱਜ ਉਹ ਕਿਉਂ ਨਹੀਂ ਬੋਲਦੇ ਸੜਕਾਂ ਤੇ ਆ ਕੇ ਕਿਉਂ ਨਹੀਂ ਅਕਸ਼ੇ ਕੁਮਾਰ ਦੇ ਤੇ ਵੀਡੀਓ ਦਾ ਡਾਇਰੈਕਟਰ ਐਕਟਰ ਆ ਉਹਨਾਂ ਸਾਰਿਆਂ ਦੇ ਪਰਚੇ ਦਰਜ ਕਰਾ ਦੇ ਅੱਜ ਉਹ ਸਨਾਤਨੀ ਲੋਕ ਕਿੱਥੇ ਨੇ ਜਿਹੜੇ ਕਹਿੰਦੇ ਅਸੀਂ ਸਾਰੇ ਧਰਮਾਂ ਨੂੰ ਨਾਲ ਲੈ ਕੇ ਜਾਂਦਾ ਅੱਜ ਕਿਉਂ ਵੀ ਸੜਕਾਂ ਦੇ ਉੱਪਰ ਦੇ ਜੇ ਨਾ ਕੋਈ ਕਾਰਵਾਈ ਕੀਤੀ ਵੀ ਕਿੱਥੇ ਹੋਈ ਅਸੀਂ ਜੀ 48 ਘੰਟਿਆਂ ਦਾ ਟਾਈਮ ਦਿੱਤਾ ਪ੍ਰਸ਼ਾਸਨ ਨੂੰ ਦੇਲ ਜਾ ਰਹੇ ਆ ਕਿ ਜੇ ਕੋਸ਼ੀਆਂ ਦੇ ਪਰਚਾ ਦਰਜ ਨਹੀਂ ਹੋਇਆ ਫਿਲਮ ਦੇ ਐਕਟਰ ਤੇ ਹਫਤੇ ਤੋਂ ਬਾਅਦ ਟਰੈਕਟਰ ਤੇ ਰਾਈਡਰ ਤੇ ਉਹ ਚੈਨਲ ਤੇ ਜਿਹੜੇ YouTube ਤੇ ਵੀਡੀਓ ਪਾਈ ਜਾਂਦੇ ਜੇ ਉਨ੍ਹਾਂ ਦੇ ਪਰਚਾ ਦਰਜ ਨਾ ਹੋਇਆ ਫਿਰ ਉਹ ਗ੍ਰਿਫਤਾਰ ਨਾ ਕੀਤਾ ਤਾਂ ਇਹਦਾ ਵਿਰੋਧ ਆ ਜਿਹੜਾ ਪੂਰੇ ਪੰਜਾਬ ਦੇ ਨਹੀਂ ਪੂਰੇ ਭਾਰਤ ਦੇ ਦੇਖਣ ਨੂੰ ਮਿਲੇਗਾ ਤੇ ਬਾਹਰਲੇ ਕੰਟਰੀਜ਼ ਤੇ ਵੀ ਦੇਖਣ ਨੂੰ ਮਿਲੇਗਾ ਜੇ ਉਹ ਜਿੰਨੇ ਵੀ ਭਗਵਾਨਵਾਦੀ ਕਿਮਾਰਾਂ ਨੂੰ ਮੰਨਣ ਵਾਲੇ ਨੂੰ ਸੜਕਾਂ ਤੇ ਉਤਰ ਜਾਣਗੇ ਤੇ ਇਹਦੀ ਜ਼ਿੰਮੇਵਾਰੀ ਫਿਰ ਸਰਕਾਰ ਤੇ ਪ੍ਰਸ਼ਾਸਨ ਦੀ ਹੋਊਗਾ ਜੇ ਦੇਸ਼ ਤੇ ਸਟੇਟ ਦਾ ਭਰੋਸਾ ਨਾ ਹੋਵੇ ਵਾਲਮੀਕੀ ਸ਼ਕਤੀ ਅਮਰ ਰਹੇ ਵਾਲਮੀਕੀ ਸ਼ਕਤੀ ਅਮਰ ਰਹੇ ਅਕਸ਼ੇ ਕੁਮਾਰ ਮੁਰਦਾਬਾਦ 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 ਅਕਸ਼ੇ ਕੁਮਾਰ ਮੁਰਦਾਬਾਦ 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 ਅਕਸ਼ੇ ਕੁਮਾਰ ਮੁਰਦਾਬਾਦ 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 ਉਸ ਨੇ ਤੇ ਮਰਦਾ ਦਰਜ ਕਰੋ